ਗੁਰੂ ਕੋ ਦੇਸ਼। ਦੱਸ ਕੌਣ ਹੈ? ਗੁਰੂ ਜੀ ਹਾਂ, ਸਾੜਤ ਹੱਥ ਆਦਮੀ। ਸਾੜਤ ਹੱਥ ਆ ਗਿਆ ਸਾਢੇ ਤਿੰਨ ਹੱਥ ਨੂੰ। ਬਾਬਾ ਬੰਦਾ ਤਾਂ ਹਾਂ ਸਾਢੇ ਤਿੰਨ ਹੱਥ ਦਾ, ਪਰ ਮੇਰੇ ਤੇ ਹੋਣੀ ਵਰਤ ਗਈ। ਭਾਰੀ ਨੇ ਇੱਥੇ ਲਿਆਂਦਾ। ਭਾਈ ਕਿਵੇਂ ਲਿਆਂਦਾ? ਕਹਿੰਦਾ ਜੀ ਸਾਡਾ ਬਾਬਾ ਜੀ ਦਾ ਨਾਮ ਬਿਕਰਮਾਜੀਤ ਹੈ। ਬਿਕਰਮਾਜੀਤ ਦਾ ਰਾਜਾ ਸਲਵਾਨ ਹੋਇਆ। ਮੇਰੇ ਪਿਤਾ ਜੀ ਨੇ ਇੱਕ ਰਾਣੀ ਵਿਆਹ ਕੇ ਲਿਆਂਦੀ ਜਿਹਦਾ ਨਾਂ ਸੀ ਲੂਣਾ। ਮਹਾਰਾਜ ਲੂਣਾ ਨੇ ਮੈਨੂੰ ਤੋਹਮਤ ਲਾਤੀ, ਤੋਹਮਤ ਵੀ ਇਹੀ ਲਾਈ, ਪਿਤਾ ਦਾ ਦਿਮਾਗ ਹੀ ਘੁਮਾਤਾ। ਐਸਾ ਮੇਰੇ ਉੱਤੇ ਉਹਨਾਂ ਨੇ ਕਰਮ ਕਮਾਇਆ। ਕਹਿੰਦੇ ਜਾਓ ਇਹਨੂੰ ਢੱਠੇ ਖੂਹ ਵਿੱਚ ਸੁੱਟੋ ਭੱਜ। ਜਦੋਂ ਪੂਰਨ ਭਗਤ ਦੀਆਂ ਜਿਉਂਦੇ ਦੀਆਂ ਅੱਖਾਂ ਕੱਢੀਆਂ ਗਈਆਂ, ਹੱਥ ਪੈਰ ਕੱਟੇ ਗਏ, ਪਰ ਜਿਹੜੀ ਉਹਦੀ ਜਾਨ ਸੀ ਉਹ ਜਾਨ ਨਹੀਂ ਕੱਢੀ। ਉਸੇ ਤਰ੍ਹਾਂ ਜਲਾਦਾਂ ਨੇ ਬੰਨ੍ਹ ਕੇ ਪੰਡ ਢੱਠੇ ਖੂਹ ਵਿੱਚ ਸੁੱਟਤਾ। ਉਹ ਢੱਠੇ ਖੂਹ ਵਿੱਚ ਸੁੱਟਿਆ, ਉੱਥੇ ਇੱਕ ਸਜੀਵਨੀ ਬੂਟੀ ਪੈਦਾ ਹੋ ਗਈ। ਸਜੀਵਨੀ ਬੂਟੀ ਉਹ ਕਹਿੰਦੇ ਨੇ ਜਿਹਦੀ ਵਾਸ਼ਨਾ ਦੇ ਨਾਲ ਨਾ ਭੁੱਖ ਨਾ ਪਿਆਸ ਨਾ ਕਿਸੇ ਗੱਲ ਦੀ ਹਾਜਤ। ਇਸੇ ਤਰ੍ਹਾਂ ਬਾਰਾਂ ਸਾਲ ਉੱਥੇ ਬੈਠਾ ਗੁਰੂ ਗੋਰਖਨਾਥ ਆਪ ਸ਼ਿਵ ਜੀ ਦਾ ਅਵਤਾਰ। ਸ਼ਿਵ ਜੀ ਭਗਵਾਨ ਆਪਣੇ ਦਾਦਾ ਗੁਰੂ ਜੀ ਦਾ ਹੁਕਮਨਾਮਾ ਪੂਰਾ ਕਰਦੇ ਨੇ, ਉਹਨਾਂ ਦਾ ਵਚਨ ਪੂਰਾ ਕਰਦੇ ਨੇ। ਕਹਿੰਦਾ ਮਹਾਰਾਜ ਜੀ ਜਲਾਦ ਸੁੱਟ ਕੇ ਵਿੱਚ ਖੂਹ ਦੇ ਵੱਢ ਕੇ ਨੈਣ ਪ੍ਰਾਣ, ਕਿਰਪਾ ਹੋਊਗੀ ਤੁਸਾਂ ਨੇ ਮੈਨੂੰ ਫੇਰ ਦਿਖਾਓ ਜਹਾਨ। ਕਹਿੰਦਾ ਭਾਈ ਠੀਕ ਆ, ਬਿਕਰਮਾਜੀਤ ਦਾ ਵੀ ਸ਼ਹਿਰ ਜ਼ਰੂਰ ਹੈ, ਰਾਜਾ ਸਲਵਾਨ ਵੀ ਬਿਲਕੁਲ ਹੋਇਆ, ਪਰ ਇੱਕ ਗੱਲ ਹੈ, ਮੇਰੇ ਨਾਲ ਕੋਈ ਛੜੀਆ ਛਾੜ ਤਾਂ ਨਹੀਂ ਕਰਦਾ, ਕੋਈ ਭੂਤ ਬਲਾ ਜਿੰਨ ਪ੍ਰੇਤ ਹੈ ਮੈਨੂੰ ਧੋਖਾ ਦਿੰਦਾ ਹੋਵੇ। ਕਹਿੰਦਾ ਨਹੀਂ ਬਾਬਾ ਜੀ। ਕਹਿੰਦਾ ਪੁੱਤਰ ਰਾਜੇ ਜਲ ਨੇ ਜਦੋਂ, ਹਾਂ ਰਾਜੇ ਬਲ ਨੇ ਜਦੋਂ ਇੱਕ ਸੌ ਇੱਕ ਜੱਗ ਕਰਨ ਦਾ ਪ੍ਰਣ ਕਰ ਲਿਆ, ਰਾਜੇ ਬਲ ਜੱਗ ਸ਼ੁਰੂ ਹੋ ਗਏ। ਭਗਵਾਨ ਦੀ ਕਚਹਿਰੀ ਵਿੱਚ ਦੇਵਤੇ ਕਹਿਣ ਲੱਗੇ, ਮਹਾਰਾਜ ਇੰਦਰ ਕਹਿਣ ਲੱਗਿਆ, ਕਹਿੰਦਾ ਮਹਾਰਾਜ ਜੇ ਇਹ ਜੱਗ ਸੰਪੂਰਨ ਹੋ ਗਏ, ਹੋ ਸਕਦਾ ਇੰਦਰ ਦੀ ਉਹ ਗੱਦੀ ਮੰਗ ਲਵੇ, ਮੇਰੀ ਗੱਦੀ। ਸਭ ਤੋਂ ਪਹਿਲਾਂ ਇਹ ਦੱਸਦੇ ਨੇ ਵੀ ਜਿਹੜੀ ਨੇੜੇ ਗੱਦੀ ਆ ਭਗਵਾਨ ਇੰਦਰ ਦੀ ਆ, ਇੰਦਰ ਦਾ ਜਿਹੜਾ ਤਖਤ ਆ ਸਭ ਤੋਂ ਨੇੜੇ ਆ। ਭਗਵਾਨ ਕਹਿਣ ਲੱਗੇ ਇੰਦਰ ਫਿਕਰ ਕਾਹਦਾ ਕਰਦਾ, ਚੱਲ ਹੋਰ ਕਿਸੇ ਦੀ ਡਿਊਟੀ ਕਾਹਨੂੰ ਲਾਉਣੀ ਆ, ਮੈਂ ਆਪੇ ਇਸ ਗੱਲ ਨੂੰ ਸੁਲਝਾਊਂਗਾ, ਆਪੇ ਦੇਖੋ ਜਿਵੇਂ ਹੁੰਦੀ ਆ। ਭਗਵਾਨ ਨੇ ਬੌਣਾ ਰੂਪ ਧਾਰ ਲਿਆ। ਬੌਣਾ ਰੂਪ ਧਾਰ ਕੇ ਉੱਥੇ ਬਲ ਰਾਜੇ ਦੇ ਆ ਗਏ ਜਿੱਥੇ ਜੱਗ ਚੱਲਦੇ ਸੀ। ਸਾਧੂ ਮਹਾਤਮਾ ਬ੍ਰਾਹਮਣ ਲੋਕ ਹੋਰ ਗਰੀਬ ਜਨਤਾ ਲੰਗਰ ਖਾ ਖਾ ਜਾਂਦੀ ਹੈ, ਧੰਨ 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 ਹੋ ਰਹੀ ਹੈ।
ਜਦੋਂ ਉਸ ਰਾਜੇ ਦੇ ਦਰਬਾਰ ਵਿੱਚ ਪਹੁੰਚੇ, ਜਿਹੜੇ ਰਾਜੇ ਹੁੰਦੇ ਨੇ ਵੱਡੀ ਵਡਿਆਈ ਜਾਂ ਵੱਡਾ ਨਾਂ, ਵੱਡਿਆਂ ਨੂੰ ਬੜੀਆਂ ਵੱਡੀਆਂ ਅਕਲਾਂ ਹੁੰਦੀਆਂ ਨੇ, ਬੜੀਆਂ ਸਮਝ ਹੁੰਦੀਆਂ। ਭਾਈ ਰੁਲਦਾ ਸਿੰਘ ਜੀ ਜਿਹੜੇ ਬਾਬਾ ਮਸਤ ਰਾਮ ਦੇ ਦਰਬਾਰ ਦੀ ਸੇਵਾ ਕਰਨ ਵਾਲੇ, ਇੱਕ ਨਾਲ ਹੋਰ ਲਾਗ ਵੀ ਲੱਗੀ ਵੀ ਆ, ਇਹਦਾ ਨਾਂ ਹੈ ਆਪਣੇ ਮਿਸਤਰੀ ਸਾਹਿਬ। ਇਹ ਵੀ ਇਹਦੇ ਸੇਵਾ ਵਿੱਚ ਬਹੁਤ ਜਾਂਦਾ, ਸਾਡੇ ਗਾਉਣ ਨੂੰ ਪੂਰਨ ਭਗਤ ਨੂੰ ਤਾਂ ਇੰਨਾ ਕਹਿਣਾ ਵੀ ਮੈਨੂੰ ਪੂਰਨ ਸੁਣਾਈ ਜਾਓ। ਸ਼ਿੰਗਾਰਾ ਸਿੰਘ ਮਿਸਤਰੀ ਆ ਭੜੀ ਵਾਲੇ, ਇਹ ਵੀ ਬਹੁਤ ਪ੍ਰੇਮ ਕਰਦੇ, ਦਿਲੋਂ ਲਾ ਕੇ ਚਾਅ ਕਰਦੇ ਨੇ, ਖੁਸ਼ੀਆਂ ਉਤਾਰਦੀਆਂ। ਜਦੋਂ ਇੰਨੀਆਂ ਗੱਲਾਂ ਭਗਵਾਨ ਨੇ ਆਪ ਉੜਨੀਆਂ, ਚਲੇ ਗਏ ਦਰਬਾਰ ਦੇ ਵਿੱਚ। ਰਾਜਨ ਜਦੋਂ ਆਏ ਸੰਤ ਆਉਂਦੇ ਦੇਖੇ, ਬੌਣਾ ਰੂਪ ਆਉਂਦਾ ਦੇਖਿਆ, ਰਾਜਾ ਉਹ ਗੱਦੀ ਤੋਂ ਉੱਠ ਕੇ ਖੜਾ ਹੋ ਗਿਆ, ਨਮਸਕਾਰ ਕਰੀ, ਮੱਥਾ ਟੇਕਿਆ, ਨਮਸਕਾਰ ਕਰਕੇ ਕਹਿਣ ਲੱਗਾ, ਮਹਾਰਾਜ ਜੀ ਧੰਨ ਭਾਗ, ਤੁਸੀਂ ਚਰਨ ਪਾਏ, ਬੜੀ ਕਿਰਪਾ ਹੋਈ। ਹੁਣ ਐਂ ਦੱਸੋ ਜਲ ਭੋਜਨ ਪਾਣੀ ਕੀ ਛਕੋਗੇ? ਕਹਿੰਦੇ ਰਾਜਨ ਕਾਸੇ ਦੀ ਵੀ ਲੋੜ ਨਹੀਂ। ਨਹੀਂ ਮਹਾਰਾਜ, ਜੱਗ ਚੱਲਦਾ, ਭੰਡਾਰਾ ਚੱਲਦਾ ਹੈ, ਸਾਧੂ ਮਹਾਤਮਾ ਸਾਰੇ ਛਕ ਛਕ ਜਾਂਦੇ ਨੇ, ਤੁਸੀਂ ਵੀ ਕੁਛ ਛਕੋ। ਨਹੀਂ ਰਾਜਨ, ਅਸੀਂ ਫੇਰ ਛਕਾਂਗੇ, ਪਹਿਲਾਂ ਸਾਨੂੰ ਵਚਨ ਦੇ, ਪਹਿਲਾਂ ਵਚਨ ਦੇ। ਕਹਿੰਦਾ ਮਹਾਰਾਜ ਵਚਨ ਦੇ ਕੀ ਲੋੜ ਹੈ, ਉਹੀ ਮੰਗ ਲਓ ਜਿਹੜਾ ਕੁਛ ਮੰਗਣਾ, ਜਿਹੜੀ ਚੀਜ਼ ਮੰਗੋ ਮੈਂ ਹਾਜ਼ਰ ਕਰਦਾ। ਕਹਿੰਦੇ ਨਹੀਂ ਉਹ ਰਾਜਨ, ਪਹਿਲਾਂ ਸਾਨੂੰ ਵਚਨ ਦੇ। ਮੰਗਾ ਲਿਆ ਪਾਣੀ, ਭਰਾ ਲਈਆਂ ਚੂੜੀਆਂ, ਆਖਿਆ ਤਥਾਸਤੂ, ਮੈਂ ਵਚਨ ਦੇ ਚੁੱਕਿਆ। ਮਹਾਰਾਜ ਹੁਣ ਤਾਂ ਭੋਜਨ ਛਕ ਲਓ। ਕਹਿੰਦੇ ਨਹੀਂ, ਹੁਣ ਸਾਡੇ ਵਚਨ ਪੂਰੇ ਕਰ। ਮਹਾਰਾਜ ਮੰਗਦੇ ਹੋ? ਕਹਿੰਦੇ ਰਾਜਨ ਸਾਨੂੰ ਢਾਈ ਕਦਮਾਂ ਧਰਤੀ ਚਾਹੀਦੀ, ਢਾਈ ਕਦਮਾਂ ਧਰਤੀ ਦੇ ਅਸੀਂ ਕੁੱਲੀ ਪਾ ਕੇ ਉੱਥੇ ਬੈਠ ਕੇ ਭਜਨ ਕਰਾਂਗੇ, ਬੰਦਗੀ ਕਰਾਂ, ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਰਾਜਾ ਬਲ ਹੱਥ ਪਰ ਹੱਥ ਮਾਰ ਕੇ ਹੱਸ ਗਿਆ, ਕਹਿੰਦਾ ਓਏ ਦੋ ਦੋ ਉਂਗਲ ਦੇ ਸਾਧ ਦੇ ਕਰ ਪੈਰ ਨੇ ਬਾਬੇ ਦੇ, ਢਾਈ ਕਦਮਾਂ ਮੰਗਦਾ। ਕਹਿੰਦਾ ਬਾਬਾ ਅਜੇ ਵੀ ਕੁਝ ਹੋਰ ਮੰਗ ਲੈ, ਮੈਂ ਅਜੇ ਵੀ ਦਾਸ ਹਾਂ ਤੇਰਾ। ਕਹਿੰਦਾ ਨਹੀਂ, ਜਿਹਨੇ ਫਕਰਾਂ ਨੂੰ ਲੋੜ ਹੋਵੇ ਉਨੀ ਉਹ ਚੀਜ਼ ਚਾਹੀਦੀ ਹੈ। ਕਹਿੰਦਾ ਫਿਰ ਪੱਟ ਲੈ ਢਾਈ ਕਦਮਾਂ ਜਿੱਥੇ ਤੈਨੂੰ ਚੰਗੀਆਂ ਲੱਗਦੀਆਂ ਨੇ। ਆ ਭਗਵਾਨ ਨੇ ਕੀ ਕਰਿਆ, ਸਾਰੀ ਧਰਤੀ ਨਾਲ ਦੋਏ ਕਦਮਾਂ ਕਰੀਆਂ, ਅੱਧੀ ਕਦਮ ਬਕਾਇਆ ਰਹਿ ਗਈ। ਰਾਜਨ ਨਹੀਂ ਤਾਂ ਹੁਣ ਬਚਨ ਤੋਂ ਹਾਰ ਜਾ, ਨਹੀਂ ਸਾਡੀ ਅੱਧੀ ਕਦਮ ਪੂਰੀ ਕਰ ਦੇ। ਕਹਿੰਦਾ ਮਹਾਰਾਜ ਜੀ ਮੈਨੂੰ ਨਹੀਂ ਸੀ ਪਤਾ ਵੀ ਤੂੰ ਆ ਕੁਛ ਹੈ, ਪਰ ਮੈਂ ਬਚਨੋਂ ਨਹੀਂ ਹਾਰਦਾ, ਹੁਣ ਤਾਂ ਮੇਰੇ ਕੋਲ ਕੁਛ ਨਹੀਂ, ਆ ਮੇਰਾ ਸਰੀਰ ਹੈ। ਕਹਿੰਦਾ ਰੱਖ ਫਿਰ। ਜਦੋਂ ਆਏ ਧਰਤੀ ਦੇ ਉੱਤੇ ਲੰਮਾ ਪੈ ਗਿਆ ਰਾਜਾ ਬਲ ਲੰਮਾ ਪਿਆ, ਭਗਵਾਨ ਨੇ ਆਏ ਪੱਬ ਰੱਖ ਲਿਆ ਉੱਤੇ। ਜਦ ਦਿੱਤਾ ਤਰਲੋਕੀ ਦਾ ਵਜਨ ਤੀਸਰੇ ਪਤਾਲ ਚ ਪਤਾ, ਤੀਸਰੇ ਪਤਾਲ ਚ ਪਹੁੰਚਾ ਕੇ ਭਗਵਾਨ ਆਪਣਾ ਚਰਨ ਲੱਗੇ ਖਿੱਚਣ, ਉਹਨੇ ਵੀ ਘੁੱਟ ਕੇ ਫੜ ਲਿਆ। ਕਹਿੰਦਾ ਇਹ ਗੱਲ ਨਹੀਂ ਬਣਨੀ, ਮੰਗਤੇ ਵਾਲੀ ਗੱਲ ਨਾ ਨਾ ਕਰ, ਜੇ ਮੰਗਤੇ ਨੂੰ ਝੋਲੀ ਭਰ ਜਾਵੇ ਨਾ, ਕਹਿੰਦਾ ਚੱਲ ਹੁਣ ਗਾਹਾਂ ਕੀ ਜਾਣਾ, ਚਲੋ ਇੱਥੇ ਹੀ ਮੁੜ ਚੱਲੋ, ਆਪਣੀ ਮੁਰਾਦ ਪੂਰੀ ਹੋ ਗਈ, ਉਹ ਗੱਲ ਨਾ ਕਰ। ਤੈਂ ਮੇਰੇ ਨਾਲ ਬਚਨ ਕਰਿਆ ਮੈਂ ਮੈਂ ਬੈਠ ਕੇ ਇੱਥੇ ਭਜਨ ਕਰੂੰਗਾ, ਮੈਂ ਬੈਠ ਕੇ ਇੱਥੇ ਬੰਦਗੀ ਕਰੂੰਗਾ, ਉਰੇ ਬੈਠ ਜਾਣ ਨਹੀਂ ਦਿੰਦਾ।
ਜਿਵੇਂ ਕਹਿੰਦੇ ਨੇ ਵੀ ਇਹਨਾਂ ਦੀ ਬੰਨੀ ਨੂੰ ਕੋਈ ਛੁਡਾ ਨਹੀਂ ਸਕਦਾ, ਭਗਤਾਂ ਦੀ ਬੰਨੀ ਨੂੰ ਬੰਨ੍ਹ ਕੇ ਬਿਠਾ ਲਿਆ ਭਗਵਾਨ। ਜਿੰਨੀਆਂ ਕਚਹਿਰੀਆਂ, ਜਿੰਨੇ ਦਰਬਾਰ, ਸਾਰਿਆਂ ਦੇ ਵਿੱਚ ਸੁੰਨ ਸਰਾਏ ਹੋ ਗਈ। ਕਹਿੰਦੇ ਬਈ ਕਿਤੇ ਰਚਨਾ ਨਹੀਂ ਲੱਗਦੀ, ਕਿਤੇ ਕੋਈ ਚਾਨਣ ਨਹੀਂ ਹੋ ਰਿਹਾ। ਦੇਵਤਿਆਂ ਨੇ ਇਕੱਠੇ ਹੋ ਕੇ ਵਿਚਾਰ ਕਰੀ, ਨਾਰਦ ਮੁਨੀ ਨੇ ਸਾਰਿਆਂ ਨੇ ਆਖਿਆ ਬਈ ਭਗਵਾਨ ਕਿੱਥੇ ਨੇ? ਨਾਰਦ ਮੁਨੀ ਨੇ ਲੱਗੇ ਕਹਿਣ, ਕਹਿੰਦੇ ਭਗਵਾਨ ਨੇ ਤੀਸਰੇ ਪਤਾਲ 'ਚ। ਉੱਥੇ ਕੀ ਕਰਨ ਗਏ ਨੇ? ਕਹਿੰਦੇ ਬਚਨਾਂ ਦੇ ਬੰਨੇ। ਫਿਰ ਉੱਥੇ ਚਲੋ ਉਹਨੂੰ ਛੁਡਾ ਕੇ ਲਿਆਈਏ। ਚਲੋ ਭਗਵਾਨ ਨੂੰ ਲੈ ਕੇ ਆਈਏ, ਉਹਦੇ ਬਿਨਾਂ ਤਾਂ ਕੋਈ ਵੀ ਕੰਮ ਨਹੀਂ ਚੱਲਦਾ, ਕੋਈ ਦਰਬਾਰ ਨਹੀਂ ਲੱਗਦਾ, ਕੋਈ ਕਚਹਿਰੀ ਨਹੀਂ ਲੱਗਦੀ। ਦੇਵਤੇ ਚਲੇ ਗਏ, ਦੇਵਤੇ।